ਕਿ ਮੈਨੂੰ ਐਕਟਿੰਗ ਤਾਂ ਆਉਂਦੀ ਨਹੀਂ ਆ। ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਕਰ ਸਕਦਾ, ਮੈਂ ਕਿਹਾ ਠੀਕ ਆ, ਤੁਸੀਂ ਕਹਿਣ ਦੇ, ਕਿਉਂਕਿ ਕੌਨਫੀਡੈਂਸ ਉਦੋਂ ਆਉਂਦਾ ਜਦੋਂ ਅਗਲਾ ਬੰਦਾ ਕਹਿੰਦਾ ਤੂੰ ਕਰ ਸਕਦਾ ਤੇ ਉਹ ਚੀਜ਼ ਦੇ ਉਹ ਪੈਸੇ ਵੀ ਦੇਣ ਡਿਆ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ ਠੀਕ ਹੋ?
ਗੁੱਡ ਗੁੱਡ, ਬਹੁਤ ਵਧੀਆ। ਸੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਫਿਲਮ ਦੇ ਲਈ, ਤੁਹਾਡੀ ਕਾਮੇਡੀ ਦੀ ਤਾਂ ਸਾਰੇ ਹੀ ਦੀਵਾਨੇ ਹੈਗੇ ਹੀ ਹੈ। ਸੋ ਮੈਂ ਚਾਹਾਂਗੀ ਕਿ ਹੁਣ ਤੁਸੀਂ ਦੱਸੋ ਕਿ ਸ਼ਾਹਕੋਟ ਦੇ ਵਿੱਚ ਕਾਮੇਡੀ ਦਾ ਤੜਕਾ ਲੱਗੇਗਾ ਜਾਂ ਫਿਰ ਕੋਈ ਹੋਰ ਸ਼ੇਡ ਦੇਖਣ ਨੂੰ ਮਿਲੇਗਾ ਸਾਨੂੰ?
ਤੁਹਾਨੂੰ ਕਾਮੇਡੀ ਹੀ ਦੇਖਣ ਨੂੰ ਮਿਲੇਗੀ, ਬਟ ਉਹ ਬਨਾਵਟੀ ਕਾਮੇਡੀ ਨਹੀਂ ਹੈ ਜੋ ਰੀਅਲ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹੋ, ਤੇ ਐਕਟ ਆਊਟ ਨਹੀਂ ਹੈ ਉਹਦੇ ਵਿੱਚ, ਨਾਰਮਲ ਕਰੈਕਟਰ ਨੂੰ ਜਿਸ ਤਰ੍ਹਾਂ ਪਲੇ ਕੀਤਾ, ਕਿਉਂਕਿ ਮੈਨੂੰ ਐਕਟਿੰਗ ਤਾਂ ਆਉਂਦੀ ਨਹੀਂ ਹੈ। ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਕਰ ਸਕਦਾ, ਮੈਂ ਕਿਹਾ ਠੀਕ ਆ, ਤੁਸੀਂ ਕਹਿਣ ਦੇ, ਕਿਉਂਕਿ ਕੌਨਫੀਡੈਂਸ ਉਦੋਂ ਆਉਂਦਾ ਜਦੋਂ ਅਗਲਾ ਬੰਦਾ ਕਹਿੰਦਾ ਤੂੰ ਕਰ ਸਕਦਾ ਤੇ ਉਹ ਚੀਜ਼ ਦੇ ਉਹ ਪੈਸੇ ਵੀ ਦੇਣ ਡਿਆ, ਫਿਰ ਮਤਲਬ ਕਿ ਇਹਨਾਂ ਨੂੰ ਤਾਂ ਕੌਨਫੀਡੈਂਸ ਹੈਗਾ ਹੀ ਸੀਗਾ ਇਸ ਚੀਜ਼ ਦਾ। ਬਾਕੀ ਜਦੋਂ ਮੂਵੀ ਆਏਗੀ ਫਿਰ ਮੈਂ ਦੇਖਾਂਗਾ ਕਿ ਕਿੱਥੇ ਕਿੱਥੇ ਕਮੀਆਂ ਰਹਿ ਗਈਆਂ, ਕਿ ਗੱਲ ਬਣੀ ਹੈ ਕਿ ਨਹੀਂ ਬਣੀ ਹੈ, ਉਹ ਦੇਖਾਂਗਾ।
ਕੁਝ ਫਿਊਚਰ ਪਲਾਨਸ ਬਾਰੇ ਦੱਸਣਾ ਹੋਵੇ?
ਫਿਊਚਰ ਪਲਾਨਸ, ਮੂਵੀ ਤੋਂ ਇਲਾਵਾ ਮੈਂ ਸਟੈਂਡ ਅਪ ਕਰਦਾ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਮੇਰੇ ਜਿਹੜੀ ਮੋਰਲ ਰਿਸਪੌਂਸਿਬਿਲਿਟੀ ਹੈ ਜਾਂ ਮੇਰਾ ਮੇਨ ਕੰਮ ਆ ਉਹ ਸਟੈਂਡ ਅਪ ਦਾ ਹੀ ਰਹੇਗਾ। ਅਗਰ ਹਜੇ ਤੱਕ ਕੋਈ ਪ੍ਰੋਜੈਕਟ ਹੈ ਨਹੀਂ ਹੈ ਕਿ ਜਿਹੜਾ ਮੈਂ ਕਰ ਰਿਹਾ, ਪ੍ਰੋਜੈਕਟ ਆ ਰਹੇ ਨੇ, ਬਟ ਕੋਈ ਅੱਛੀ ਚੀਜ਼ ਆਏਗੀ, ਥੋੜ੍ਹੇ ਟਾਈਮ ਬਾਅਦ ਆਏਗੀ, ਤੇ ਸ਼ਾਇਦ ਮੈਂ ਤੁਹਾਨੂੰ ਦੁਬਾਰਾ ਇਸੇ ਤਰ੍ਹਾਂ ਹੀ ਮਿਲਾਂ ਕਦੀ ਕਦੀ।
ਸੋ ਮੈਂ ਅਗਰ ਤੁਹਾਡੇ ਸਟਾਰਟਿੰਗ ਪੀਰੀਅਡ ਦੀ ਗੱਲ ਕਰਾਂ, ਜਦੋਂ ਤੁਸੀਂ ਕਾਮੇਡੀ ਕਰਨੀ ਸ਼ੁਰੂ ਕੀਤੀ ਸੀ, ਕਿਹੜਾ ਇਹੋ ਜਿਹਾ ਪਲ ਹੈ ਜੋ ਹਮੇਸ਼ਾ ਤੁਹਾਡੇ ਨਾਲ ਰਹੂਗਾ ਜਾਂ ਕਿਹੜੀ ਇਹੋ ਜਿਹੀ ਚੀਜ਼ ਤੁਸੀਂ ਸਿੱਖੀ ਹੈ ਕਿ ਦਿਸ ਮਤਲਬ ਇਹ ਵਾਲੀ ਚੀਜ਼ ਮੇਰੇ ਨਾਲ ਰਹੂਗੀ ਤਾਂ ਮੈਂ ਬਹੁਤ ਅੱਗੇ ਵੱਧ ਸਕਦਾ?
ਜਿਹੜਾ ਕਮੇਡੀਅਨ ਹੁੰਦਾ ਨਾ, ਜਿਹੜਾ ਰਾਈਟਰ ਹੁੰਦਾ, ਉਹ ਕੀ ਹੁੰਦਾ, ਉਹ ਨਾ ਪਰਸਨਲ ਜ਼ਿਆਦਾ ਅਟੈਚ ਹੁੰਦਾ ਲੋਕਾਂ ਨਾਲ। ਜਿਸ ਤਰ੍ਹਾਂ ਮੈਂ ਪੰਜਾਬੀ ਦੇ ਵਿੱਚ ਪਰਫੋਰਮ ਕਰਦਾ ਤੇ ਪੰਜਾਬੀ ਜਿਹੜੇ ਨਾ ਉਹ ਮੇਰੇ ਨਾਲ ਕਾਫੀ ਜ਼ਿਆਦਾ ਜੁੜੇ ਨੇ, ਹੈ ਨਾ, ਕਨੈਕਟ ਕਰਦੇ ਨੇ, ਤੇ ਮੈਨੂੰ ਲੱਗਦਾ ਕਿ ਇਹ ਪਹਿਲੀ ਚੀਜ਼ ਤੇ ਮੈਂ ਪੰਜਾਬੀ ਨਹੀਂ ਛੱਡਾਂਗਾ ਕਦੀ, ਤੇ ਦੂਸਰੀ ਚੀਜ਼ ਮੈਨੂੰ ਹਿੰਦੀ ਆਉਂਦੀ ਵੀ ਨਹੀਂ ਚੰਗੀ ਤਰ੍ਹਾਂ, ਤੇ ਇਹ ਹੈ ਕਿ ਪੰਜਾਬੀ ਜਿਹੜੀ ਆ ਜਾਂ ਫਿਰ ਪੰਜਾਬ ਦੇ ਲੋਕ ਆ, ਉਹਨਾਂ ਦੇ ਨਾਲ ਨਾਲ ਹੀ ਮੈਂ ਚੱਲਣ ਦੀ ਕੋਸ਼ਿਸ਼ ਕਰਾਂਗਾ।
Thank you so much and good luck for Shahkot.